ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਮੈਂ ਤੁਹਾਡੇ ਨਾਲ ਆਪਣੇ ਵੱਲੋਂ ਲਿਖੀ ਗਈ ਇੱਕ ਗ਼ਜ਼ਲ ਨਾਲ ਸਾਂਝ ਪਵਾ ਰਿਹਾ, ਜਿਹੜੀ ਕਿ ਨੌ ਅੱਠ ਦੋ ਹਜ਼ਾਰ ਗਿਆਰਾਂ ਨੂੰ ਲਿਖੀ ਹੋਈ ਸੀ। ਆਓ ਆਪਾਂ ਪੜ੍ਹਦੇ ਹਾਂ ਅਤੇ ਮੇਰੀਆਂ ਕਮੀਆਂ ਵੱਲ ਵੀ ਧਿਆਨ ਦਿਵਾਉਣਾ ਜੀ। ਮਹਿਬੂਬ ਨਾ ਹੀ ਮਿੱਤਰ ਕੋਈ, ਮਹਿਬੂਬ ਨਾ ਹੀ ਮਿੱਤਰ ਕੋਈ, ਸ਼ਹਿਰ ਤੇਰਾ ਸ਼ੈ ਵਚਿੱਤਰ ਕੋਈ। ਮਹਿਬੂਬ ਨਾ ਹੀ ਮਿੱਤਰ ਕੋਈ, ਸ਼ਹਿਰ ਤੇਰਾ ਸ਼ੈ ਵਚਿੱਤਰ ਕੋਈ। ਇਹ ਦ੍ਰਿਸ਼ ਚੁਫੇਰੇ ਤੇਰੇ ਅਤੇ ਮੇਰੇ, ਦੋਹਾਂ ਦੇ ਹੀ ਮਨ ਦਾ ਹੀ ਚਿੱਤਰ ਕੋਈ। ਇਹ ਦ੍ਰਿਸ਼ ਚੁਫੇਰੇ ਤੇਰੇ ਅਤੇ ਮੇਰੇ, ਦੋਵਾਂ ਦੇ ਹੀ ਮਨ ਦਾ ਚਿੱਤਰ ਕੋਈ। ਤੇਰੇ ਨੈਣਾਂ ਦੀ ਇਹ ਗੰਭੀਰਤਾ, ਤੇਰੇ ਨੈਣਾਂ ਦੀ ਇਹ ਗੰਭੀਰਤਾ, ਸੱਚੇ ਇਸ਼ਕ ਦਾ ਅੱਖਰ ਕੋਈ। ਸਾਰੇ ਇਕੱਤਰ ਬਹੱਤਰ ਆਖਦੇ, ਸਾਰੇ ਇਕੱਤਰ ਬਹੱਤਰ ਆਖਦੇ, ਮੇਰੇ ਹੱਕ 'ਚ ਆਖੋ ਸੱਤਰ ਕੋਈ। ਸਾਰੇ ਇਕੱਤਰ ਬਹੱਤਰ ਆਖਦੇ, ਮੇਰੇ ਹੱਕ 'ਚ ਆਖੋ ਸੱਤਰ ਕੋਈ। ਉਹੀ ਲਿਖਦਾ ਹੈ ਜਦ ਵੀ ਲਿਖਦਾ ਹੈ, ਨਹੀਂ ਉਹਨੂੰ ਆਉਂਦਾ ਪੱਤਰ ਕੋਈ। ਉਹੀ ਲਿਖਦਾ ਹੈ ਜਦ ਵੀ ਲਿਖਦਾ ਹੈ, ਨਹੀਂ ਉਹਨੂੰ ਆਉਂਦਾ ਪੱਤਰ ਕੋਈ। ਅੱਜ ਫਿਰ ਸ਼ਾਮ ਉਦਾਸ ਹੈ ਦਿਲ, ਅੱਜ ਫਿਰ ਸ਼ਾਮ ਉਦਾਸ ਹੈ ਦਿਲ, ਸਾਹਮਣੇ ਪਿਆ ਪੱਥਰ ਕੋਈ। ਮਹਿਬੂਬ ਨਾ ਹੀ ਮਿੱਤਰ ਕੋਈ, ਸ਼ਹਿਰ ਤੇਰਾ ਸ਼ੈ ਵਚਿੱਤਰ ਕੋਈ। ਧੰਨਵਾਦ ਜੀ।